ਸਲਮਾਨ ਖਾਨ ਆਗਾਮੀ ਫਿਲਮ ਸੁਲਤਾਨ ਦੇ ਪ੍ਰਚਾਰ ਲਈ ਅਨੁਸ਼ਕਾ ਸ਼ਰਮਾ ਦੇ ਨਾਲ ਕਪਿਲ ਦੇ ਸ਼ੋਅ ਦੇ ਵਿੱਚ ਪਹੁੰਚੇ, ਜਿੱਥੇ ਪਹਿਲਾਂ ਖਬਰ ਸੀ ਕਿ ਸਲਮਾਨ ਕਪਿਲ ਦੇ ਸ਼ੋਅ 'ਚ ਨਹੀਂ ਆਉਣਗੇ, ਪਰ ਬੀਤੇ ਦਿਨੀ ਸਲਮਾਨ ਅਨੁਸ਼ਕਾ ਦੇ ਨਾਲ ਈਦ ਸਪੈਸ਼ਲ ਐਪੀਸੋਡ ਦੀ ਸ਼ੂਟਿੰਗ ਪੂਰੀ ਕੀਤੀ ਗਈ। ਇਸ ਦੌਰਾਨ ਕਪਿਲ ਦੀ ਟੀਮ ਅਲੀ ਅਸਗਰ, ਸੁਨੀਲ ਗਰੋਵਰ, ਕੀਕੂ ਸ਼ਾਰਦਾ ਤੇ ਰੋਸ਼ੇਲ ਮਾਰੀਆ ਰਾਓ ਨਾਲ ਸਲਮਾਨ ਅਤੇ ਅਨੁਸ਼ਕਾ ਨੇ ਰਚ ਕੇ ਮਸਤੀ ਕੀਤੀ। ਬਾਲੀਵੁੱਡ ਅਦਾਕਾਰ ਆਮਿਰ ਖਾਨ ਦੀ ਆਗਾਮੀ ਫਿਲਮ ਦੰਗਲ ਦਾ ਪਹਿਲਾ ਪੋਸਟਰ ਰਿਲੀਜ਼ ਹੋ ਗਿਆ। ਇਸ 'ਚ ਆਮਿਰ ਖਾਨ ਮਸ਼ਹੂਰ ਪਹਿਲਵਾਨ ਮਹਾਵੀਰ ਸਿੰਘ ਫੋਗਟ ਦਾ ਕਿਰਦਾਰ ਨਿਭਾ ਰਹੇ ਨੇ। ਟਵਿੱਟਰ ਦੇ ਉੱਤੇ ਦੰਗਲ ਦਾ ਪਹਿਲਾ ਪੋਸਟਰ ਰਿਲੀਜ਼ ਕਰਦੇ ਹੋਏ ਆਮਿਰ ਨੇ ਹਰਿਆਣਵੀ ਵਿੱਚ ਲਿਖਿਆ, "ਮਾਰੀ ਛੋਰੀਆਂ ਛੋਰੋਂ ਸੇ ਕਮ ਹੈ ਕੇ।" ਇਹ ਫਿਲਮ ਤੇਈ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਰਿਲੀਜ਼ ਹੋਵੇਗੀ। ਮਸ਼ਹੂਰ ਟਾਈਮ ਸੈਲੀਬ੍ਰਿਟੀ ਵੈਬਸਾਈਟ ਦੇ ਸਰਵੇਖਣ 'ਚ ਅਮਿਤਾਭ ਬੱਚਨ ਅਤੇ ਕੰਗਣਾ ਨੇ ਪਹਿਲਾ ਪੱਧਰ ਹਾਸਲ ਕੀਤਾ ਹੈ। ਟਾਈਮ ਸੈਲੇਬੈਕਸ ਦੇ ਸਰਵੇਖਣ ਵਿੱਚ ਅਮਿਤਾਭ ਨੇ ਸਲਮਾਨ ਖਾਨ, ਅਕਸ਼ੇ ਕੁਮਾਰ, ਸ਼ਾਹਰੁਖ ਖਾਨ ਅਤੇ ਅਭਿਸ਼ੇਕ ਬੱਚਨ ਨੂੰ ਟੱਕਰ ਦਿੰਦੇ ਹੋਏ ਪਹਿਲਾ ਸਥਾਨ ਹਾਸਲ ਕੀਤਾ ਹੈ, ਜਦਕਿ ਅਦਾਕਾਰਾਂ ਦੇ ਵਿੱਚ ਸਭ ਨੂੰ ਪਿੱਛੇ ਛੱਡਦੇ ਹੋਏ ਕੰਗਣਾ ਰਣੌਤ ਪਹਿਲੇ ਸਥਾਨ ਤੇ ਰਹੀ। ਸੋਨਾਕਸ਼ੀ ਸਿਨਹਾ ਦੀ ਮੋਸਟ ਅਵੇਟਡ ਫਿਲਮ ਅਕੀਰਾ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਸੋਨਾਕਸ਼ੀ ਇਸ ਫਿਲਮ ਦੇ ਵਿੱਚ ਜ਼ਬਰਦਸਤ ਐਕਸ਼ਨ ਅਵਤਾਰ ਵਿੱਚ ਦਿਖੇਗੀ। ਅਕੀਰਾ ਦਾ ਡਾਇਰੈਕਸ਼ਨ ਏ ਆਰ ਮੁਰੂਗਦਾਸ ਨੇ ਕੀਤਾ ਹੈ। ਇਹ ਫਿਲਮ ਤਾਮਿਲ ਫਿਲਮ ਮੌਨਾ ਗੁਰੂ ਦੀ ਰੀਮੇਕ ਹੈ। ਅਕੀਰਾ ਨੂੰ ਬਾਕਸ ਆਫਿਸ ਤੇ ਸਤੰਬਰ ਵਿੱਚ ਰਿਲੀਜ਼ ਕੀਤੇ ਜਾਣ ਦੀ ਖਬਰ ਹੈ। ਬਾਲੀਵੁੱਡ ਅਦਾਕਾਰਾ ਸ਼ਰਧਾ ਕਪੂਰ ਅਤੇ ਅਰਜੁਨ ਕਪੂਰ ਦੀ ਆਗਾਮੀ ਫਿਲਮ ਹਾਫ ਗਰਲਫ੍ਰੈਂਡ ਦੇ ਵਿੱਚ ਬੋਲਡ ਅਦਾਕਾਰਾ ਐਮੀ ਜੈਕਸਨ ਵੀ ਨਜ਼ਰ ਆਵੇਗੀ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਮੋਹਿਤ ਸੂਰੀ ਚੇਤਨ ਭਗਤ ਦੇ ਨਾਵਲ ਤੇ ਆਧਾਰਿਤ ਫਿਲਮ ਹਾਫ ਗਰਲਫ੍ਰੈਂਡ ਬਣਾਉਣ ਜਾ ਰਹੇ ਨੇ, ਜਿਸ ਵਿੱਚ ਅਰਜੁਨ ਕਪੂਰ ਅਤੇ ਸ਼ਰਧਾ ਕਪੂਰ ਮੁੱਖ ਕਿਰਦਾਰ ਨਿਭਾ ਰਹੇ ਨੇ। ਬੀਤੇ ਦਿਨੀ ਵਡਾਲੀ ਬ੍ਰਦਰਜ਼ ਦੇ ਨਾਮ ਨਾਲ ਮਸ਼ਹੂਰ ਸੂਫੀ ਗਾਇਕ ਪੂਰਨ ਚੰਦ ਵਡਾਲੀ ਅਤੇ ਪਿਆਰੇ ਲਾਲ ਵਡਾਲੀ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਦੇ ਬੇਟੇ ਲਖਵਿੰਦਰ ਵਡਾਲੀ ਵੀ ਨਾਲ ਮੌਜੂਦ ਸਨ। ਸ਼ੋਅ ਵਿੱਚ ਮਹਾਨ ਗਾਇਕਾਂ ਨੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਕਈ ਯਾਦਾਂ ਸਾਂਝੀਆਂ ਕੀਤੀਆਂ ਅਤੇ ਲੋਕਾਂ ਨੂੰ ਖੂਬ ਹਸਾਇਆ ਵੀ। ਬਾਲੀਵੁੱਡ ਅਭਿਨੇਤਰੀ ਪ੍ਰਿਯੰਕਾ ਚੋਪੜਾ ਨੇ ਕੱਲ੍ਹ ਮਹਿਬੂਬ ਸਟੂਡੀਓ ਵਿੱਚ ਸਲਮਾਨ ਦੇ ਭਾਣਜੇ ਆਹਿਲ ਨਾਲ ਮੁਲਾਕਾਤ ਕੀਤੀ। ਦਰਅਸਲ ਅਰਪਿਤਾ ਆਹਿਲ ਨੂੰ ਲੈ ਕੇ ਇੱਥੇ ਪਹੁੰਚੀ ਸੀ। ਆਹਿਲ ਨਾਲ ਮਿਲ ਕੇ ਪ੍ਰਿਯੰਕਾ ਬਹੁਤ ਖੁਸ਼ ਸੀ। ਇਸ ਦੌਰਾਨ ਪ੍ਰਿਯੰਕਾ ਚੋਪੜਾ ਆਹਿਲ ਦੇ ਨਾਲ ਖੂਬ ਹੱਸਦੀ ਅਤੇ ਮੁਸਕਰਾਉਂਦੀ ਨਜ਼ਰ ਆਈ। ਬਾਲੀਵੁੱਡ ਦੇ ਮਸ਼ਹੂਰ ਗਾਇਕ ਰੋਸ਼ਨ ਪ੍ਰਿੰਸ ਦੀ ਆਗਾਮੀ ਫਿਲਮ ਮੈਂ ਤੇਰੀ ਤੂੰ ਮੇਰਾ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਮਨਕੀਰਤ ਔਲਖ ਇਸ ਫਿਲਮ ਰਾਹੀਂ ਆਪਣਾ ਫਿਲਮੀ ਕਰੀਅਰ ਸ਼ੁਰੂ ਕਰਨ ਜਾ ਰਹੇ ਨੇ। ਇਹ ਇੱਕ ਰੋਮਾਂਟਿਕ ਫਿਲਮ ਹੈ। ਇਹ ਫਿਲਮ ਸੰਘੇੜਾ ਗੁਰਜੀਤ, ਲਖਵੀਰ ਸਿੰਘ ਆਜ਼ਾਦ ਵੱਲੋਂ ਨਿਰਮਾਣ ਕੀਤੀ ਗਈ ਹੈ। ਇਹ ਫਿਲਮ ਉੱਨੀ ਅਗਸਤ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਸੁਲਤਾਨ ਕੱਲ੍ਹ ਰਿਲੀਜ਼ ਹੋਣ ਵਾਲੀ ਹੈ। ਪ੍ਰਮੋਸ਼ਨ ਤੋਂ ਬੇਖਬਰ ਆਪਣੇ ਭਾਣਜੇ ਆਹਿਲ ਨਾਲ ਮਸਤੀ ਕਰ ਰਹੇ ਨੇ। ਸਲਮਾਨ ਦੇ ਜੀਜਾ ਆਯੂਸ਼ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਵਿੱਚ ਸਲਮਾਨ ਖਾਨ ਮੈਂ ਹੂੰ ਹੀਰੋ ਤੇਰਾ ਗਾਣਾ ਗਾ ਰਹੇ ਨੇ ਅਤੇ ਸੁਲਤਾਨ ਦੇ ਪੰਚੇਜ਼ ਆਪਣੇ ਭਾਂਜੇ ਨੂੰ ਦਿਖਾ ਰਹੇ ਨੇ। ਅਰਪਿਤਾ ਦੀ ਗੋਦੀ 'ਚ ਬੈਠਾ ਆਹਿਲ ਇਸ ਨੂੰ ਖੂਬ ਇੰਜੋਏ ਵੀ ਕਰ ਰਿਹਾ ਹੈ।
ਅਭਿਨੇਤਾ ਆਮਿਰ ਖਾਨ ਨੇ ਕਿਹਾ ਕਿ ਸੁਲਤਾਨ ਦੀ ਰਿਲੀਜ਼ ਤੋਂ ਦੋ ਦਿਨ ਪਹਿਲਾਂ ਦੰਗਲ ਦਾ ਪੋਸਟਰ ਜਾਰੀ ਕਰਨ ਦਾ ਫੈਸਲਾ ਜਾਣਬੁੱਝ ਕੇ ਲਿਆ ਗਿਆ ਹੈ। ਉਹਨਾਂ ਨੇ ਕਿਹਾ, ਹਾਂ, ਕਿਉਂਕਿ ਸੁਲਤਾਨ ਇੱਕ ਵੱਡੀ ਹਿੱਟ ਹੋਵੇਗੀ ਅਤੇ ਸੁਲਤਾਨ ਦੇਖਣ ਆਏ ਲੱਖਾਂ ਲੋਕ ਘੱਟੋ-ਘੱਟ ਥੀਏਟਰ ਦੇ ਬਾਹਰ ਲੱਗੇ ਪੋਸਟਰ ਜ਼ਰੂਰ ਦੇਖਣਗੇ।